ਹੈ ਕਿ ਨਹੀਂ ਕੋਇਲ ਪੂਰੀ ਕੱਢੀ। ਇਹ ਜਿਹੜੀ ਆਪਣੀ ਬੜਲੇ ਜਿੱਤੀ ਉਹਦੀ ਭੈਣ ਆ, ਇਹ ਮੋਟੇ ਦਾ ਭਰਾ ਆ, ਇਹ ਵੀ ਨਾਰੀ ਆ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨਆਰਆਈ ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਆਇਓ ਫਿਰ ਵੀਡੀਓ ਕਰਦੇ ਆ ਸ਼ੁਰੂ। ਹੋਰ ਬਾਬਿਓ ਕੀ ਹਾਲ ਚਾਲ ਨੇ? ਤੇ ਅੱਜ ਬਸ ਇਦਾਂ ਹੀ ਢਿੱਲਾ ਮੱਠਾ ਜਿਹਾ ਕੰਮ ਰਹਿ ਗਿਆ, ਤੇ ਟਾਈਮ ਹੋ ਗਿਆ ਹੁਣ ਮੇਰੇ ਹਿਸਾਬ ਨਾਲ 6:30 ਵਜੇ ਦਾ, ਤੇ ਅੱਜ ਵੀਡੀਓ ਬਣਾਈ ਨਹੀਂ, ਤੇ ਆ ਹੁਣ ਬਸ ਤੁਹਾਡੇ ਨਾਲ ਗੱਲਾਂ ਬਾਤਾਂ ਹੀ ਆ ਤੇ ਕੰਮ ਦੀਆਂ ਕਰਾਂਗੇ ਜਿਹੜੀਆਂ ਵੀ ਹੋਊਗੀਆਂ। ਮਤਲਬ ਆਪਾਂ ਹੁਣ ਆਹ Kabutar ਆਪਾਂ ਛੱਡਣਾ ਇਦਾਂ ਹੀ। ਨਹੀਂ, ਇਹ ਨਹੀਂ, ਉਹ ਕਿੱਥੇ ਗਿਆ? ਉਹ ਲਾਲ ਚੀਨਾ ਕਾਲਖੇ ਦੇ ਨਾਲ ਹੀ ਆ ਹਨਾ। ਪਰ ਪੂਰ ਝਾੜੇ ਪਏ ਆ, ਪਰ ਬਹੁਤ ਝੜਨ ਦੇ ਹੁਣ ਇਹਨਾਂ ਦੇ, ਸਾਰੇ ਝਾੜੇ ਪਏ ਆ Kabutar ਆਪਣੇ, A to Z ਹੀ ਲੰਡੇ ਪੁੰਡੇ ਜੇ ਹੋ ਗਏ ਹਨਾ। ਆਹ ਬੱਚਾ ਸਰ ਹੋ ਗਿਆ, ਕੱਲ ਜਾਂ ਪਰਸੋਂ ਤੱਕ ਇਹਦੀ ਉਹ ਕਲੀ ਪੂਰੀ ਹੋ ਜਾਣੀ ਆ। ਆਹ ਬੱਚਾ ਬਾਜੀ ਛੱਡਾਂਗੇ ਉੱਪਰ, ਬੱਚਿਆਂ ਦੀ ਸ਼ੌਂਕ ਕਰਾਉਣਾ, ਜਿਹੜੇ ਉੱਪਰਲੇ ਬੱਚੇ ਆਪਣੇ ਉਹ ਵੀ ਸਰ ਹੋ ਗਏ ਆ ਤਿੰਨ ਚਾਰ, ਤੇ ਐਦਾਂ ਹੀ ਆ ਗੱਲਬਾਤ ਹਨਾ। ਤੇ ਉਹ Kabutar ਵੀ ਵਾਪਸ ਆ ਗਿਆ, ਤੇ ਜਿਹੜਾ ਆਪਣਾ ਪੰਜ ਬਾਜੀਆਂ ਵਾਲਾ ਮੈਂ ਕਹਿੰਦਾ ਸੀ ਨਾ ਜਿੱਤਿਆ ਆਪਣਾ, ਉੱਥੇ ਭਰੋਲੀ ਖਰੇ ਗਵਾਚ ਗਿਆ ਸੀਗਾ, ਤੇ ਉੱਥੇ ਬਾਈਆਂ ਨੇ ਆਪਾਂ ਨੂੰ ਅੱਜ ਮੋੜ ਦਿੱਤਾ Kabutar 2 ਮਹੀਨੇ ਬਾਅਦ। ਚਲੋ ਕੋਈ ਗੱਲ ਨਹੀਂ, ਮਹੀਨਾ ਡੇਢ ਮਹੀਨਾ 2 ਮਹੀਨੇ ਦੇ ਲਾਗੇ ਛਾਗੇ ਹੋ ਹੀ ਗਏ ਹੋਊਗੇ, ਡੇਢ ਕੁ ਮਹੀਨਾ। ਚਲੋ ਦੇਰ ਆਏ ਤੰਦਰੁਸਤ ਆਏ, ਇੱਦਾਂ ਹੀ ਕਹਿੰਦੇ ਹੁੰਦੇ ਨਾ, ਬਸ ਸਹੀ ਆ ਫਿਰ। ਤੇ ਆ ਗਿਆ Kabutar, ਮਿਲ ਗਿਆ, ਪਰ ਹਾਲਤ ਬਹੁਤ ਖਰਾਬ ਆ Kabutar ਦੀ, ਬਹੁਤ ਜ਼ਿਆਦਾ। ਉੱਦਾਂ ਬਿਮਾਰ ਨਹੀਂ ਹੈਗਾ, ਉੱਦਾਂ ਸਹੀ ਆ, ਬੋਲਦਾ ਸੀ ਹੁਣੇ, ਪਰ ਉੱਦਾਂ ਫੜ ਫੜ ਕੇ ਸਾਰੇ ਗੋਲੇ ਸਾੜ ਤੇ ਆ ਗਏ। ਜਵਾਕਾਂ ਦੇ ਹੱਥ ਹੀ ਸ਼ਾਇਦ ਆਇਆ ਸੀ, ਤੇ ਗੋਲੇ ਵੀ ਸਾੜ ਤੇ ਆ ਸਾਰੇ, ਉੱਡਣ ਜੋਗਾ ਛੱਡਿਆ ਨਹੀਂ Kabutar ਨੂੰ, ਕੰਡਮ ਕਰਤਾ Kabutar ਸਾਰਾ ਹੀ ਬਿਲਕੁਲ ਹੀ ਹੈ ਨਾ, ਗੋਲੇ ਸਾਰੇ ਹੀ ਸਾੜ ਤੇ ਆ, ਧੱਕਾ ਬਹੁਤ ਕੀਤਾ ਕਬੂਤਰਾਂ ਨਾਲ। ਚਲੋ ਕੋਈ ਚੱਕਰ ਨਹੀਂ। ਤੇ ਜਿਹੜੇ ਬਾਈਆਂ ਬਾਅਦ ਹੁਣ ਹੱਥ ਆਇਆ ਸੀ, ਉਹਨਾਂ ਨੇ ਆਪਾਂ ਨੂੰ ਵਾਪਸ ਕਰਤਾ, ਤੇ ਜਿੱਤੋਂ ਪਹਿਲਾਂ ਸੀ ਉਹਦੇ ਕੋਲ ਉੱਡ ਗਿਆ ਸੀ ਇਹ Kabutar, ਤੇ ਉੱਡ ਕੇ Kabutar ਵਾਪਸ ਆ ਗਿਆ ਆਪਣੇ ਕੋਲ। ਉਹ ਮੁੰਡਿਆਂ ਕੋਲ ਗਿਆ, ਮਤਲਬ ਉਹ ਮੁੰਡਿਆਂ ਨੇ ਆਪਾਂ ਨੂੰ ਵਾਪਸ ਦੇ ਦਿੱਤਾ। ਹੋਰ ਮੁੰਡੇ ਆਪਣੀ ਵੀਡੀਓ ਦੇਖਦੇ ਸੀ, ਕੋਈ ਹੋਰ ਮੁੰਡਿਆਂ ਕੋਲ ਚਲ ਗਿਆ ਸੀ ਇਹ। ਜੋੜੇ ਲੱਗ ਲੁੱਗ ਗਏ ਹੁਣ, ਜੋੜੇ ਜੋੜੇ ਬਹਿਣ ਲੱਗ ਪਏ। ਜਿੱਦਾਂ ਉਹ ਪਰਲਾ ਜੋੜਾ ਆ, ਆਹ ਡੰਡਿਆਂ ਵਾਲੇ ਦਾ ਮਾਂ ਪਿਓ ਆ, ਤੇ ਬਾਕੀ ਜੋੜੀਆਂ ਵਿੱਚ ਖਾਨਿਆਂ ਦੇ ਬੈਠੀਆਂ। ਆਉਂਦਾ ਸਵਾਦ ਕਿ ਨਹੀਂ Kabutar ਦੇਖ ਕੇ ਬਾਬਿਓ? ਸਹੀ ਦੱਸਿਓ ਇਮਾਨਦਾਰੀ ਨਾਲ। ਲੋ ਬਾਬਿਓ, ਮੈਂ Kabutar ਦਿਖਾਉਣਾ ਤੁਹਾਨੂੰ ਜਿਹੜੇ ਮਤਲਬ ਸਰ ਹੋ ਗਏ ਬੱਚੇ ਆਪਣੇ। Kabutar ਛੱਡਣ ਨੂੰ ਤਾਂ ਬਾਬਾ ਆਹ ਵਾਲੇ ਵੀ ਛੱਡ ਲਈਏ ਬੱਚੇ ਜਿਹੜੇ ਆਪਣੇ ਹੈਗੇ ਆ ਹਨਾ, ਪਰ ਇਹ ਝਾੜੇ ਝੂੜੇ ਬਹੁਤ। ਤੇ ਛੱਡਣ ਨੂੰ ਤਾਂ ਬਾਬੇ ਆ ਵੀ Kabutar ਛੱਡ ਲਈਏ, ਪਰ Kabutar ਝਾੜੇ ਬਹੁਤ ਪੈ ਗਏ ਹਨਾ ਆਹ ਵਾਲੇ। ਆਹ ਆਪਣੀ ਕਬੂਤਰੀ ਉਹ ਆ, ਇਹ ਡੱਬੇ ਦੀ ਭੈਣ, ਜਿਹੜਾ ਆਪਾਂ ਡੱਬਾ ਛੱਡਿਆ ਸੀ ਨਾ, ਉਹਦੀ ਭੈਣ ਆ ਇਹ। ਤੇ ਕਰ ਲਓ ਸ਼ੌਂਕ, ਪਰ ਮੈਨੂੰ ਕਬੂਤਰੀਆਂ ਬਾਬੇ ਚਾਹੀਦੀਆਂ ਐਤਕੀ ਹਨਾ।
ਇਹਨਾਂ ਨੂੰ ਜੂਆਂ ਜਾਂ ਦੀ ਲੱਗਣ ਵਾਲੀ ਆ। ਉੱਤੇ ਬੱਚੇ ਨਿੱਕੇ ਛੱਡੇ ਸੀ ਨਾ ਪਕੜਾ ਕੇ ਉਦੋਂ, ਤੇ ਉਹਦੇ ਚੱਕਰ 'ਚ ਆਹ ਜਿਹੜੇ ਨਾ ਉੱਪਰਲੇ ਪਰ ਜਿਹੜੇ ਆ ਉੱਪਰਲੇ ਝੜੀ ਜਾਂਦੇ ਆ, ਇਹਨਾਂ ਦਾ ਨੁਕਸਾਨ ਆ। ਹੁਣ ਉੱਪਰੋਂ ਮੱਖੀਆਂ ਝਾੜਨੀਆਂ ਇਹਨਾਂ ਨੇ ਆਹ ਵਾਲੀਆਂ। ਤੇ ਜਿਹੜੇ ਬੱਚੇ ਆਪਾਂ ਪੱਟ ਕੇ ਸਰ ਕੀਤੇ ਉਹ ਸਹੀ ਆ, ਹੁਣ ਉਹ ਛੱਡਾਂਗੇ। ਤੇ ਆਹ Kabutar ਬਾਬੇ ਉਹ ਠੋਲੀ ਛੱਡਿਆ ਸੀ ਆਪਾਂ Kabutar, ਜਿਹੜਾ ਬਾਬਾ ਆਪਣਾ Kabutar ਦਾ ਨਾਂ ਸੀਗਾ ਹਨਾ, ਉਹਦੀ ਧੀ ਆ ਉਹਦੀ, ਇਹ ਵੀ ਝੜ ਗਈ ਆ, ਇਹ ਵੀ ਆਪਾਂ ਰੋਕਣੀ ਆ। ਇਹ ਟਰੈਕਟਰ ਵਾਲੀ ਬਾਜੀ ਤੇ ਆਪਾਂ ਛੱਡਿਆ ਸੀਗਾ ਤੇ ਉੱਥੇ ਮੇਰੇ ਨਾਲ ਸੱਤਵਾਂ ਅੱਠਵਾਂ ਹਾਰ ਗਿਆ ਸੀ Kabutar. ਉਹ Kabutar ਬਿਮਾਰ ਸੀਗਾ ਤੇ ਪਸੀਨਾ ਪਸੂਨਾ ਬਾਬੇ ਇੱਦਾਂ ਹੀ ਆਉਂਦਾ ਹਨਾ, Kabutar ਬਿਮਾਰ ਸੀ ਉਹ ਆਪਣਾ, ਤੇ ਹੋ ਗਏ 4 ਕੁ ਸਾਲ ਦੀ ਗੱਲ ਆ। ਉਹ Kabutar ਨੇ ਬਹੁਤ ਜ਼ੋਰ ਮਾਰਿਆ ਸੀ ਤੇ ਉਹ 2:30 ਵਜੇ ਬਾਜੀ ਨਿਬੜ ਗਈ ਸੀਗੀ, 2:45 ਮਿੰਟ ਤੇ। ਤੇ ਉੱਥੋਂ ਮੇਰੇ ਨਾਲ ਕੀਪਾ ਹੀਸੋਵਾਲ ਸ਼ਾਇਦ ਜਿੱਤਿਆ ਸੀ ਬਾਜੀ ਹਨਾ, ਪਤਾ ਨਹੀਂ ਕੀਪਾ ਹੀਸੋਵਾਲ ਕਿ ਹੋਰ ਸੀ, ਮੈਨੂੰ ਹੁਣ ਚੇਤਾ ਨਹੀਂ। ਆਹ ਪੱਠੀ ਉੱਥੇ ਆਪਣਾ ਇਹਦਾ ਜਿਹੜਾ ਪਿਓ ਸੀਗਾ ਤੇ ਉਹ ਆਪਣਾ ਮੈਂ ਕਿਹਾ ਛੇਵਾਂ ਕਿ ਸੱਤਵਾਂ Kabutar ਹਰਿਆ ਸੀ। ਤੇ ਆਹ ਜਿਹੜਾ ਆਪਣਾ ਮੋਟਾ ਆ, ਤੇ ਆਹ ਮੋਟੇ ਦਾ ਭਰਾ ਆ, ਸਰ ਹੋਣ ਡਿਆ, ਮੋਲੀਆਂ ਤਿੰਨ ਕਲੀਆਂ ਆਉਂਦੀਆਂ ਪਈਆਂ। ਇਹ ਮੋਟੇ ਦਾ ਭਰਾ ਆ, ਇਹ ਵੀ ਨਾਰੀ ਆ, ਪਰ ਆਉਣ ਡਏ ਆ ਇਹਦੇ ਤਿੰਨੇ ਹੀ। ਇਹ ਵੀ ਛੱਡਾਂਗੇ ਹਨਾ, ਇਹਨਾਂ ਨੇ ਸਰੀਰ ਸੂਰ ਤੇ ਵੀ ਕਰ ਲਏ ਆ। ਤੇ ਛੱਡਣ ਨੂੰ ਤਾਂ ਮੈਂ ਆਹ ਕਬੂਤਰੀ ਵੀ ਛੱਡ ਲਊ, ਪਰ ਤੁਹਾਨੂੰ ਪਹਿਲਾਂ ਦੱਸਿਆ ਵੀ ਕਬੂਤਰੀਆਂ ਆਪਣੀ ਚਾਹੀਦੀਆਂ। ਇਹ ਵੀ ਕਲੀ ਸਿੱਟ ਗਈ ਹੈ ਨਾ, ਪਰ ਇਹ ਵੀ ਉੱਪਰਲੇ ਸਿੱਟੀ ਫਿਰਦੀ ਸਾਰੀ। ਆਹ ਚੀਜ਼ ਤੋਂ ਇੱਥੇ ਆਪਾਂ ਛੱਡ ਨਹੀਂ ਸਕਦੇ। ਇਹ ਜਿਹੜੀ ਆਪਣੀ ਬੜਲੇ ਜਿੱਤੀ ਉਹਦੀ ਭੈਣ ਆ। ਆਹ ਆਪਣੀ ਡੰਡੇ ਵਾਲੀ ਦੀ ਭੈਣ, ਜਿਹੜੀ ਡੰਡਿਆਂ ਵਾਲੀ ਸੀ ਹਨਾ, ਡੰਡੇ ਵਾਲਾ Kabutar ਆਪਣਾ, ਉਹਦੀ ਭੈਣ ਆ। ਇਹ ਵੀ ਸਰ ਹੋਣ ਡਈ ਆ। ਤੇ ਇਹਦੀ ਅੱਖ ਚੈੱਕ ਕਰੋ ਜਰਾ ਜੀ। ਇਹ Kabutar ਬਾਬੇ ਇੰਨੇ ਕੁ ਸਿਆਣੇ ਆ, ਭਾਵੇਂ ਦਸਾਂ ਘਰਾਂ ਵਾਲਿਆ, ਦਸਾਂ ਕੁ ਘਰਾਂ ਦਾ ਹੀ ਮਤਲਬ ਪਿੰਡ ਹੋਵੇ ਤੇ ਉੱਥੇ ਛੱਡ ਦਿਓ, ਉੱਥੇ ਵੀ ਇਹ ਜਿੱਤਦੇ ਆ, ਮਤਲਬ ਵਧੀਆ ਜਾਂਦੇ ਜੁੰਦੇ ਨਹੀਂ Kabutar ਇਹ, ਉੱਥੇ ਵੀ ਸਿਰਾ ਕਰਾ ਜਾਂਦੇ ਆ ਆਹ ਵਾਲੇ Kabutar ਆਪਣੇ। ਆਹ ਵੀ ਬੜਲੇ ਆ, ਜਿਹੜੀ ਆਪਣੀ ਬੜਲੇ ਕਬੂਤਰੀ ਜਿੱਤੀ ਸੀ, ਆਹ ਵੀ ਉਹਦੀ ਭੈਣ ਆ, ਪਰ ਇਹ ਕਬੂਤਰੀ ਹੋਰ ਲੱਗੀ ਸੀ ਪੱਠੀ, ਇਹਦੀ ਮਾਂ ਹੋਰ ਆ, ਪਿਓ ਸੇਮ ਆ। ਇਹ ਵੀ ਛੱਡ ਕੇ ਉਡਾ ਸਕਦੇ, ਪਰ ਇੱਕ ਮੱਖੀਆਂ ਇਹ ਵੀ ਸਿੱਟ ਗਈ ਆਹ। ਆਹ ਦੇਖੋ, ਇਹਦੀ ਅੱਖ ਚੈੱਕ ਕਰੋ।
ਇਹ ਵੀ Kabootar ਬਾਹਲੇ ਚੰਗੇ ਆ Kabootar, ਇਹ ਵੀ ਨਹੀਂ ਜਾਂਦੇ ਜੁੰਦੇ, ਇਹ ਵੀ ਵਧੀਆ ਉੜਦੇ ਆ Kabootar. ਤੇ ਆਹ ਪੱਠਾ ਵੀ ਆਪਾਂ ਪੱਟਿਆ, ਇਹ ਸ਼ਾਹ ਦਾ ਭਰਾ ਆ ਸ਼ਾਇਦ, ਨਹੀਂ ਸ਼ਾਹ ਦਾ ਨਹੀਂ, ਇਹ ਹੋਰ ਆ। ਇਹਦੀ ਵੀ ਆਹ ਕਲੀ ਅੱਗੇ ਆਉਣ ਡਈ ਆ, ਇੱਕ ਦੋ ਰਹਿੰਦੀਆਂ ਸੀ ਜਿਹੜੀਆਂ, ਬਾਕੀ ਤਾਂ ਇੰਨਾ ਆਪ ਹੀ ਸਰ ਹੋ ਗਿਆ ਸੀ ਇਹ। ਇਹਦੀ ਵੀ ਅੱਖ ਚੈੱਕ ਕਰ ਲਓ। ਤੇ ਆਹ ਵੀ ਕਬੂਤਰੀ ਛੱਡ ਸਕਦੇ ਸੀ, ਪਰ ਇਹ ਵੀ ਕਲੀਆਂ ਝੜ ਗਈ ਹੈ ਨਾ। ਇਹ ਵੀ ਬੜਲੇ ਵਾਲੀ ਦੀ ਭੈਣ ਆ। ਆੜੀ ਤੁਹਾਨੂੰ ਹੁਣੇ ਇੱਕ ਦਿਖਾਈ ਨਾ ਕਬੂਤਰੀ, ਦੂਜੀ ਕਬੂਤਰੀ ਨਾਲ ਉਹਦੀ ਭੈਣ ਆ ਇਹ, ਪਿਓ ਸੇਮ ਆ ਇਹਨਾਂ ਦੇ। ਉਹ ਦੇਖ, ਇਹ ਸੁੱਜ ਗਈ ਸੀ ਕਬੂਤਰੀ, ਉਹਦੇ ਕਰਕੇ ਮੈਨੂੰ ਰੋਕਣੀ ਪੈ ਗਈ ਹੈ ਨਾ, ਨਹੀਂ ਤਾਂ ਇਹ ਬਾਜੀ ਮੈਂ ਛੱਡਣੀ ਸੀ। ਹੁਣ ਕਬੂਤਰੀ ਨੇ ਸਰੀਰ ਬਹੁਤ ਸੋਹਣਾ ਬਣਾਇਆ, ਜੇ ਕਿਤੇ ਆਪਾਂ ਪੱਟੀ ਹੁੰਦੀ ਤਾਂ ਛੱਡ ਸਕਦੇ ਸੀ ਬਾਜੀ ਇਹ ਵਾਲੀ। ਆਹ ਜਿਹੜੀ ਆਪਣੀ ਡੰਡੇ ਵਾਲਾ Kabootar, ਆਹ ਦੇਖੋ, ਆਹ ਪਰ ਹੁਣ ਆਹ ਝੜੀ ਜਾਂਦੇ ਉੱਦਾਂ ਹੀ, ਪਰ ਉੱਤੋਂ ਮੱਖੀਆਂ ਸਿੱਟਦੇ ਪਏ ਹੁਣ, ਝੜ ਕੇ ਸਰ ਹੋ ਗਈ ਪੂਰੀ। ਆਹ ਇੱਕ ਪਰ ਆਉਂਦਾ ਥੋੜ੍ਹਾ ਘੱਟ ਰਹਿ ਗਿਆ ਹੋਊ ਹੈ ਨਾ। ਇਹ ਡੰਡੇ ਵਾਲੇ ਦੀ ਭੈਣ ਆ। ਡੰਡੇ ਵਾਲਾ ਇੱਦਾਂ ਦਾ ਸੀ, ਪਰ ਉਹ ਲਾਲ ਚੀਨਾ ਸੀ, ਥੋੜ੍ਹਾ ਜਿਹਾ ਗੂੜਾ ਸੀ, ਇਹ ਘੱਟ ਆ। ਆਹ ਜਿਹੜੀ ਅੱਖ ਆ ਨਾ ਬਾਬਿਓ, ਇਹ ਟਾਵੇਂ ਟਾਵੇਂ ਕਬੂਤਰਾਂ 'ਚ ਹੁੰਦੀ ਆ, ਕੱਚੀ ਪੀਲੀ ਹੈਗੀ, ਚਿੱਟੀ ਅੱਖ ਆ ਪਰ ਕੱਚੀ ਪੀਲੀ ਹਲਕੀ ਜੀ। ਇਹ ਕਬੂਤਰ ਆ ਬਾਬਿਓ 4-5 ਘਰਾਂ ਤੇ ਭਾਵੇਂ 10 ਘਰਾਂ ਤੇ ਵੀ ਛੱਡ ਦੋ ਨਾ, Kabootar ਜਾਂਦੇ ਨਹੀਂ ਇਹ। ਤੇ ਆਹ ਵੀ ਆਪਣੇ ਵੱਡੇ ਮੇਨ ਜੋੜੇ ਦਾ ਹੀ ਪੱਠਾ ਆ। ਇਹ ਟਾਵਰ ਤੇ ਜਾਣ ਲੱਗ ਪਿਆ ਸੀਗਾ, ਇਸ ਕਰਕੇ ਇਹਨੂੰ ਮੈਂ ਰੋਕ ਲਿਆ। Kabootar ਮੈਂ ਕਿਹਾ ਸਿਰਾ ਹੀ ਆ ਬਾਬਿਓ ਇਹ। ਇਹ ਵੀ Kabootar ਬਾਹਲੇ ਚੰਗੇ, ਇੱਕੋ ਹੀ ਬੱਚਾ ਬਣਿਆ ਸੀ ਐਤਕੀ। ਕਾਲੀ ਅੱਖ ਆ, ਬੱਚੇ ਦਾ ਸਿਰ ਸੁਰ ਚੈੱਕ ਕਰੋ ਹਨਾ, ਪੈਰ ਤੇ ਮੋਜਰ ਆ ਤੇ ਪਰ ਇਹਦੇ ਆਹ ਸੀਗੇ ਝਾੜੇ ਪਿਆ ਆ। ਤੇ ਹਾਈਟ Kabootar ਦੀ ਚੈੱਕ ਕਰ ਲਓ, ਬਾਹਲੇ ਵੱਡੇ ਨਹੀਂ ਹੁੰਦੇ Kabootar, ਤੇ ਅੱਗਿਓਂ ਚੌੜੇ ਤੇ ਪਿੱਛੋਂ ਬੋਤਲ ਵਾਂਗੂ, ਪੂਰੀ ਬੋਤਲ ਹੀ ਆ। ਜਿਹੜਾ ਆਪਣੇ ਪਿਛਲੇ ਸੀਜ਼ਨ 'ਚ 5 ਬਾਈਆਂ ਜਿੱਤਿਆ ਸੀ Kabootar, ਉਹਦਾ ਭਰਾ ਸਕਾ, ਇਹ ਵੀ ਕੱਢਣਾ ਆਪਾਂ। ਇਹ ਪੱਟਿਆ ਮੈਂ, ਬਸ ਪੱਟ ਦੇਣਾ ਇਹਨੂੰ ਅੱਜ, ਤੇ ਦੇਖਦੇ ਹਾਂ ਇਹਨੂੰ ਜੇ ਕੰਮ ਆਉਂਦਾ ਹੋਇਆ ਕਰ ਲਾਂਗੇ, ਨਹੀਂ ਤਾਂ ਫਿਰ ਜੋੜਿਆ ਨੂੰ। ਇਹ ਵੀ 5 ਬਾਜੀਆਂ ਵਾਲੇ ਦਾ ਭਰਾ ਹੀ ਆ। ਇਹ ਕਾਲਾ ਕੱਢ ਕੇ ਐਤਕੀ। ਇਹਦੇ ਮਾਂ ਪਿਓ ਲਾਲ, ਇੱਕ ਪਿਓ ਚਿੱਟਾ ਸਫੇਦ ਬੱਗਾ ਤੇ ਮਾਂ ਲਾਲ ਚੀਨੀ ਸੀ। ਇਹ ਉਹਦਾ ਪੱਠਾ। ਇਹ ਤਾਂ ਆਪਾਂ ਰੋਕ ਹੀ ਲਿਆ ਨਾ, ਜਮਾਂ ਹੀ ਆਮ ਹੀ ਕਰਤਾ।
ਚੈੱਕ ਕਰੋ Kabootar ਹੈ ਕਿ ਨਹੀਂ, ਕੋਇਲ ਪੂਰੀ ਕੱਢੀ, ਕੋਇਲ ਹੀ ਆ ਪੂਰੀ। ਇਹਦਾ ਆਪਾਂ ਸਾਂਭ ਕੇ ਰੱਖਾਂਗੇ ਹਨਾ। ਬਾਕੀ ਬਾਬੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਯਾਰ ਤੁਸੀਂ, ਮੈਂ ਵੀਡੀਓ 'ਚ ਕਿਹਾ ਸੀਗਾ ਵੀ ਆਪਾਂ ਨੂੰ 12 ਸਾਲ ਹੋ ਗਏ Kabootar ਬਾਹਰ ਨਹੀਂ ਕੱਢਿਆ, ਖੁੱਡੇ 'ਚੋਂ ਜਾਈਦਾ। ਬਾਈ ਖੁੱਡੇ 'ਚੋਂ ਕੱਢਣ ਦਾ ਮਤਲਬ ਇਹ ਹੁੰਦਾ ਵੀ ਜਿੱਦਾਂ ਆਪਾਂ ਡਾਣਾ ਬੰਦ ਕਰ ਦਈਏ ਨਾ, ਹੁਣ ਆਪਾਂ ਬੱਚੇ ਜਦੋਂ ਕਢਾਉਣੇ ਆ ਮੈਂ ਉਹ ਖੁੱਡੇ 'ਚ ਜੋੜੇ ਤਾਂ ਹੀ ਲਾਏ ਆ, ਉਦੋਂ ਆਪਾਂ ਇਹਨਾਂ ਨੂੰ ਬਕਸੂਏ ਲਾ ਕੇ, ਕਿਉਂਕਿ ਜੇ ਬਕਸੂਏ ਨਾ ਲਾਵਾਂਗੇ Kabootar ਡਾਵੇ ਆ ਤੇ ਉੜ ਕੇ ਇਹ Kabootar ਬਹਿਰੀ ਬੂਰੀ ਖਾ ਜੂਗੀ ਹਨਾ। ਤੇ ਜਨ ਬਾਹਰੋਂ ਨਹੀਂ ਤਾਂ ਛੱਡਣ ਨੂੰ ਤਾਂ ਮੈਂ ਸਰ ਵੀ ਛੱਡ ਦੇਵਾਂ, ਸਾਰੇ ਲੱਗ ਗਏ ਤਕਰੀਬਨ ਹੀ ਅੱਡੇ ਤੇ। ਹੁਣ ਜਿੱਦਾਂ ਆਪਾਂ ਬਾਹਰ ਨਿਕਲ ਗਏ ਨਾ ਕਬੂਤਰੀਆਂ, Kabootar ਤਕਰੀਬਨ ਹੀ ਪਹਿਲਾਂ ਨਿਕਲ ਕੇ ਮੇਰੇ ਤੋਂ ਉੱਡ ਗਏ ਸਾਰੇ ਹੀ, ਤੇ ਕਬੂਤਰੀਆਂ ਹੋਣ ਲੱਗ ਗਈਆਂ ਆ। ਤੇ ਛੱਡਣ ਨੂੰ ਬਾਹਰ ਛੱਡੀ ਦੇ ਆ, ਬੱਚੇ ਬਾਹਰ ਪਲਾਈ ਦੇ ਆ, ਸਾਰਾ ਕੁਛ ਨਾ ਕੋਈ ਇੱਥੇ ਬਣਾਈਦਾ, ਬਕਸੂਏ ਲਾ ਕੇ ਬਾਹਰ ਛੱਡ ਦਈਦੇ ਆ ਕਿ ਉੱਡ ਕੇ ਕਿਤੇ ਬਹਿਰੀ ਨਾ ਖਾ ਜਾਵੇ, ਕਿਉਂਕਿ ਸਿਆਲਾਂ 'ਚ ਤੁਹਾਨੂੰ ਪਤਾ ਬਹਿਰੀ ਪੈਂਦੀ ਪੈਂਦੀ ਆ, ਤੇ ਸਿਆਲਾਂ 'ਚ ਛੱਡ ਕੇ ਬਾਹਰ ਹੀ ਛੱਡਣੇ ਮੈਂ ਖੁੱਲ੍ਹੇ, ਤੇ ਕਬੂਤਰੀਆਂ ਆਂਡਿਆਂ ਤੋਂ ਬੰਦ ਨਹੀਂ ਹੁੰਦੀਆਂ ਹਨਾ, ਖੁੱਲ੍ਹੇ ਹੀ ਰਹਿੰਦੇ ਆ Kabootar. ਪਰ ਉਹ ਕਹਿਣ ਦਾ ਮਤਲਬ ਇਹ ਹੁੰਦਾ ਜਦੋਂ ਆਪਾਂ ਡਾਉਣਾ ਬੰਦ ਕਰਤਾ ਉਦੋਂ ਇੱਥੇ ਕਹਿੰਦੇ ਕਿ ਖੁੱਡੇ 'ਚ ਹੀ ਪੱਕਾ ਹੀ ਆ ਜੀ, ਇਹੀ ਡਾਉਂਦੇ ਨਹੀਂ, ਇਹ ਆਪਣੀ ਭਾਸ਼ਾ ਹੀ ਲਾ ਲਓ ਇੱਕ ਹਨਾ, ਕਬੂਤਰਬਾਜ਼ਾਂ ਦੀ ਵੀ ਬੰਦ ਕਰਤੀ ਜੀ ਹੁਣ ਪੱਕਾ ਹੀ ਖੁੱਡੇ 'ਚ ਬੰਦ ਆ, ਕਹਿਣ ਦਾ ਮਤਲਬ ਉਹਨੂੰ ਡਾਉਣਾ ਨਹੀਂ। ਤੇ ਜਦੋਂ ਪੂਰੇ ਬਾਹਰ ਘੁੰਮਣ ਲੱਗ ਪੈਂਦੇ, 10-15 ਦਿਨ ਹੋ ਜਾਂਦੇ ਬਾਹਰ ਘੁੰਮਦੇ ਘੁੰਮਦੇ ਨੂੰ, 20 ਦਿਨ ਮਹੀਨਾ ਜਾਂ ਫਿਰ ਆਪਾਂ ਪਰ ਬਕਸੂਏ ਵੀ ਖੋਲ੍ਹ ਦਈਦੇ ਆ, ਫਿਰ ਆਪੇ ਉੱਡਦੇ ਨਹੀਂ ਹੈਗੇ Kabootar, ਗਿੱਝ ਜਾਂਦੇ ਆ। ਫਿਰ ਉਹਦੇ ਬਾਅਦ ਖੁੱਲ੍ਹੇ ਜਾ ਕੇ ਆਪੇ ਖੁੱਡੇ 'ਚ ਵੜ ਜਾਂਦੇ ਆ ਨਾ, ਜ਼ਿਆਦਾ ਨਹੀਂ ਉੱਡਦੇ, ਕਿਉਂਕਿ ਢਾਂਗੀ ਤੋਂ ਵੀ ਤੋੜਨੇ ਪੈਂਦੇ ਆ, ਨਹੀਂ ਤਾਂ Kabootar ਢਾਂਗੀ ਲੱਭਦੇ ਰਹਿੰਦੇ ਆ। ਢਾਂਗੀਆਂ ਆਪਾਂ ਹਰੇਕ ਸਾਲ ਚੇਂਜ ਕਰੀ ਦੀਆਂ, ਪਰ ਐਤਕੀ ਹੁਣ ਐਤਕੀ ਚੇਂਜ ਕਰਨੀ, ਅੱਗੇ ਤੋਂ ਆਪਾਂ ਢਾਂਗੀ ਨਹੀਂ ਚੇਂਜ ਕਰਨੀ, ਜਿਹੜੇ ਰੰਗ ਦੀ ਇੱਕ ਬਣਾ ਲਈ ਬਸ ਉਹੀ ਢਾਂਗੀ ਰੱਖਾਂਗੇ ਪੱਕੀ ਹੋਈ, ਉਹਦੇ ਨਾਲ ਦੀਆਂ 15-20 ਢਾਂਗੀਆਂ ਬਣਾ ਕੇ ਰੱਖ ਲਾਂਗੇ। ਤੇ ਆਜੋ ਬਾਕੀ ਥੱਲੇ ਵਾਲਾ ਸ਼ੌਂਕ ਕਰਦੇ ਹਨਾ ਹੋਰ ਕਬੂਤਰਾਂ ਦਾ ਵੀ। ਇਹ Kabootar ਆ,
ਵੀਰ ਕਰਾਰੇ ਗਾਵਣ
ਇਹ ਵੱਡੇ ਆ Kabootar,
ਜੁਗ ਜੁਗ
ਮੂੰਹ ਦਿਖਾਵਾਂ ਇਹਦਾ, ਚੈੱਕ ਕਰੋ ਯਾਰ।
ਮੋਹਣੀਆਂ ਮਨ ਮੋਹਣ ਸੁਰਗ ਮਛ ਪਇਆਲੇ। ਗਾਵਣ
ਆ ਆਪਣਾ ਹੀਰਾ ਨੀਲਾ Kabootar,
ਰਤੇ ਤੇਰੇ ਧਾਰੇ
ਝਾੜੇ ਝੂੜੇ ਪਏ ਆ
ਰਤੇ ਤੇਰੇ ਭਗਤ
ਤੇ ਬਾਹਲਾ ਚੰਗਾ Kabootar ਆ ਇਹ।
ਹੋਰ ਕੇਤੇ ਤੁਧਨੋ ਗਾਵਨ।
ਇੱਕ ਵਾਰੀ ਇਹ ਘਰੋਂ ਚਲ ਗਿਆ ਸੀ Kabootar, ਘਰੋਂ ਚਲ ਗਿਆ ਸੀ, ਮੇਰੇ ਤੋਂ ਕੱਟਿਆ ਹੀ ਉੜ ਗਿਆ ਸੀ ਇਹ ਤਿੰਨ ਤਿੰਨ ਚਾਰ ਚਾਰ ਕਲੀਆਂ ਤੇ, ਤੇ ਇੰਨੀਆਂ ਤੇ ਇੰਨੀ ਕਲੀਆਂ ਸਮਝ ਲਓ ਇੱਦਾਂ ਮੂਹਰੇ ਬਚੀਆਂ ਸੀ ਇਹਦੀਆਂ। Kabootar ਨਾ ਇਹਨੇ Kabootar ਨੇ ਉਤਰ ਕੇ ਕਿਤੋਂ ਪਾਣੀ ਪੀਤਾ ਸੀ, ਨਾ ਇਹਨੇ ਦਾਣਾ ਖਾਧਾ। 11ਵੇਂ ਦਿਨ ਇਹ Kabootar ਘਰੇ ਆਏ ਭੁੱਖਾ ਪਿਆਸਾ, ਸਿਆਲਾਂ ਦੇ ਵਿੱਚ ਭੁੱਖਾ ਪਿਆਸਾ ਐ ਖਤਮ ਹੋ ਗਿਆ ਸੀ, ਥੱਲੇ ਮਰਨ ਵਾਲਾ ਹੀ ਸੀ ਬਸ, ਖੱਤੇ 'ਚ ਡਿੱਗ ਗਿਆ ਇੱਦਾਂ ਜਾ ਕੇ। ਅਸੀਂ Kabootar ਛੱਡੇ ਖੱਤੇ ਦੇ ਵਿੱਚ, ਟਾਵਰ ਤੇ ਬਹਿੰਦਾ ਸੀ ਉੱਥੇ, ਖੱਤੇ ਦੇ ਵਿੱਚ Kabootar ਛੱਡੇ ਤੇ ਉੱਥੇ ਆ ਕੇ ਥੱਲੇ ਫਿਰ ਉੱਥੇ ਕਬੂਤਰਾਂ ਦੇ ਵਿੱਚ ਉੱਥੇ ਦਾਣੇ ਤੇ ਉਤਰਿਆ। ਪਾਣੀ ਵੀ ਇਹਨੇ ਉੱਦਣ ਪੀਤਾ Kabootar ਨੇ, ਪਾਣੀ ਵੀ ਨਹੀਂ ਸੀ ਪੀਤਾ।
ਜੋ ਤੁਧ ਭਾਵੈ ਸੋਈ ਕਰਸੀ,
ਤੇ ਆਹ ਜਿਹੜੀ ਆਪਣੀ ਸੰਗਤਪੁਰ ਬਾਜੀ ਜਿੱਤੀ ਸੀ ਕਬੂਤਰੀ, ਦੂਜਾ ਨੰਬਰ ਫਰਿੱਜ ਜਿੱਤੀ ਸੀ ਉਹ, ਤੇ ਆਹ ਉਹਦਾ ਪੁੱਤ ਆ।
ਰਹਿਣ ਰਜਾਈ। ਆਸਾ ਮਹੱਲਾ ਪਹਿਲਾ।
ਸੁਣ ਵੱਡਾ ਆਖੈ ਸਭ ਕੋਏ, ਜੀਵਨ ਵੱਡਾ ਡੀਠਾ ਹੋਏ।
ਇਹ ਦੀਵੇ ਜਿਹੇ ਬਣੇ ਅੱਖਾਂ ਦੇ ਵਿੱਚ, ਜਿੱਦਾਂ ਦੀਵੇ ਦੀ ਲਾਈਟ ਜਗਦੀ ਹੁੰਦੀ ਉਹੀ ਚੀਜ਼ ਆ। ਤੇ ਇਹਦਾ ਪੁੱਤ ਆ ਜਿਹੜਾ ਆਪਣਾ ਡੱਬਾ ਆ, ਤੇ ਜਿਹੜੀ ਆਪਾਂ ਡੰਡੀਆਂ ਪਿੰਡ ਉਧਰ ਭੋਗਪੁਰ ਟਾਂਡੇ ਵਾਲ ਛੱਡ ਕੇ ਆਏ ਸੀ, ਉਹ ਵੀ ਇਹਦੀ ਪੱਠੀ ਸੀਗੀ ਇਸੇ ਕਬੂਤਰ ਦੀ, ਜਿਹੜੀ ਦੂਸਰ ਚ ਪੈ ਗਈ ਸੀ ਆਪਣੀ, ਢਾਂਗੀ ਨਹੀਂ ਚੜੀ ਸੀਗੀ। ਤੇ ਆਹ ਪਿਓਰ ਮੀਰਾਬ ਵਾਲਾ ਕਬੂਤਰ ਹੈ ਆਪਣਾ ਵੱਡਾ ਕਬੂਤਰ, 1000 ਵਾਲੀ ਕਬੂਤਰੀ ਸੀ ਪਿਓਰ, ਤੇ ਮੀਰਾਬ ਵਾਲਾ ਕਬੂਤਰ।
ਤੁਧ ਬਿਨਾ ਸਿੱਧੀ ਕਿਨੈ ਨਾ ਪਾਈਆ, ਕਰਮ ਮਿਲੈ ਨਾਹੀ ਠਾਕੁਰ ਹਾਈਆ।
ਹਾਈਟ ਚੈੱਕ ਕਰੋ ਕਬੂਤਰ ਦੀ ਲੰਬੇ ਦੀ।
ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ।
ਤੇ ਥੱਲੇ ਵਾਲੇ ਦੇਖਦੇ ਆ ਕਬੂਤਰ ਆ ਗਏ। ਗੁਰੂ ਘਰ ਵੀ ਕੀਰਤਨ ਹੋਣ ਲੱਗ ਪਿਆ ਹਨਾ। ਤੇ ਵੀਡੀਓ ਆਪਾਂ ਖਤਮ ਕਰ ਦਾਂਗੇ, ਤੇ ਵੀਡੀਓ ਅੱਜ ਛੋਟੀ ਹੋਈ ਆਊਗੀ। ਤੇ ਜਾਨਵਰ ਜੁਨਵਰ ਤੁਸੀਂ ਦੇਖ ਲਏ ਆ ਸਾਰੇ ਹੀ ਹਨਾ, ਉੱਪਰਲਾ ਵੀ ਤੁਹਾਨੂੰ ਦਿਖਾ ਤੇ ਆ, ਤੇ ਹੁਣ ਹਨੇਰਾ ਹੋ ਗਿਆ, ਥੱਲੇ ਮੈਂ ਦਿਖਾ ਨਹੀਂ ਸਕਦਾ ਕਿਉਂਕਿ 7:30 8 ਵਜੇ ਚੱਲੇ ਆ। ਤੇ ਇਹ ਕੈਮਰਾ ਹੀ ਮਾੜਾ ਜਿਹਾ ਥੋੜਾ ਦਿਨ ਚੜ੍ਹ ਹੀ ਜਾਂਦਾ, ਉੱਦਾਂ ਹਨੇਰਾ ਪੈ ਗਿਆ ਹੁਣ, ਲਾਈਟਾਂ ਲੂਟਾਂ ਜਗ ਗਈਆਂ ਆ ਉਹ ਸਾਰੇ ਪਾਸੇ ਹੀ ਹਨਾ, ਲਾਈਟਾਂ ਜਗ ਗਈਆਂ। ਇਹ ਫੋਨ ਹੀ ਮਾੜਾ ਜਿਹਾ ਗਰੀਬ ਜਿਹਾ ਵਿਚਾਰਾ ਦਿਖਾਈ ਜਾਂਦਾ। ਤੇ ਆਹ ਚਿੜੀਆਂ ਨੂੰ ਵੀ ਮੈਂ ਦਾਣਾ ਪਾਣੀ ਪਾਤਾ ਸਾਰਾ ਹੀ, ਚੁੱਕ ਚੁੱਕ ਕੇ ਬੈਠੀਆਂ, ਇਹਨਾਂ ਦਾ ਵੀ ਕੱਲ੍ਹ ਨੂੰ ਸਾਫ਼ ਕਰਨਾ ਆ। ਤੇ ਇਹਨਾਂ ਦਾ ਵੱਡਾ ਕੇਜ ਬਣਾਉਣਾ ਆਪਾਂ, ਇਹ ਤਾਂ ਰੱਖਣੀਆਂ ਮੈਨੂੰ ਵਧੀਆ ਬਹੁਤ ਲੱਗਦੀਆਂ ਹਨਾ। ਤੇ ਇੱਕ ਬੈਡ ਨਿਊਜ਼ ਆਪਣੀ ਯਾਰ, ਜਿਹੜਾ ਆਪਣਾ ਤੋਤਾ ਸੀ ਬਾਬੇ, ਉਹ ਵੀ ਮਰ ਗਿਆ ਅੱਜ। ਉਹ ਕਬੂਤਰ ਨੂੰ, ਤੋਤੇ ਨੂੰ ਸੋਰੀ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਜਾਂ ਮੀਂਹ ਮੂੰਹ ਪੈਂਦੇ ਸੀ, ਠੰਡ ਨਹੀਂ ਬਰਦਾਸ਼ਤ ਹੋਈ ਜਾਂ ਇਕੱਲਾ ਰਹਿਣ ਲੱਗ ਪਿਆ ਸੀ ਹਨਾ, ਪਤਾ ਨਹੀਂ ਸੁਸਤ ਜਿਹਾ ਤਾਂ ਰਹਿੰਦਾ ਸੀ, ਨਾ ਬੋਲਦਾ ਸੀ, ਕੱਖ ਨਹੀਂ ਕਰਦਾ ਸੀ। ਤੇ ਉਹ ਮੈਂ ਕਈਆਂ ਨੂੰ ਕਿਹਾ ਸੀ ਲੈ ਜਾਓ, ਇੱਕ ਦਿਨ ਆਇਆ ਵੀ ਮੁੰਡਾ ਕੋਟ ਫਤੂਹੀ ਵਾਲਾ, ਤੇ ਉੱਦਣ ਮੈਂ ਘਰੇ ਹੈ ਨਹੀਂ ਸੀ ਹਨਾ, ਤੇ ਉਹ ਆਪਣਾ ਤੋਤਾ ਅੱਜ ਮਰ ਗਿਆ ਹਨਾ, ਅੱਜ ਹੋਇਆ ਉਹ, ਤੇ ਅੱਜ ਮਰਿਆ ਉਹ। ਦਵਾਈ ਵੀ ਦਿੱਤੀ, ਸਾਰਾ ਕੁਝ ਦਿੱਤਾ, ਕਬੂਤਰਾਂ ਵਾਲੀ ਦਵਾਈ ਵੀ ਦਿੱਤੀ, ਕਿਉਂਕਿ ਆਪਾਂ ਨੂੰ ਉਹਨਾਂ ਬਾਰੇ ਤਾਂ ਨੌਲੇਜ ਹੈ ਨਹੀਂ ਹਨਾ। ਤੇ ਉਹ ਦਵਾਈ ਦਿੱਤੀ ਸੀ ਪਰ ਉਹ ਬਚਿਆ ਨਹੀਂ, ਤੋਤਾ ਮਰ ਗਿਆ ਵਿਚਾਰਾ। ਤੇ ਉਹਦਾ ਵਿਚਾਰੇ ਦਾ ਆਹ ਪਿੰਜਰਾ ਪੁੰਜਰਾ ਪਿਆ, ਰੋਟੀ ਰੂਟੀ ਪਾਈ ਸੀਗੀ, ਸੂਰਜਮੁਖੀ ਦੇ ਬੀਜ ਬੂ, ਪਰ ਇੱਦਾਂ ਹੀ ਹਨਾ। ਚਲੋ ਮੂਡ ਤਾਂ ਖਰਾਬ ਹੋਇਆ, ਇੰਨਾ ਚਿਰ ਕੱਢ ਕੇ ਗਿਆ ਆਪਣੇ ਕੋਲ, ਘੱਟੋ ਘੱਟ ਨਹੀਂ ਇਹ ਡੇਢ ਕੁ ਸਾਲ ਤਾਂ ਕੱਢ ਗਿਆ, 2 ਸਾਲ ਪਿਆਰ ਪੈ ਜਾਂਦਾ। ਪਹਿਲਾਂ ਤੋਤੀ ਮਰ ਗਈ ਸੀ, ਹੁਣ ਤੋਤਾ। ਤੇ ਝੋਨੇ ਝੂਨੇ ਵੀ ਲੱਗ ਗਏ ਸਾਰੇ ਪਾਸੇ ਆਪਣਾ, ਹੁਣ ਇੱਧਰ ਵੀ ਕੰਮ ਕੁੰਮ ਨਿਬੜਿਆ ਹੀ ਆ ਸਾਰੇ ਬੰਦਿਆਂ ਦਾ। ਤੇ ਠੀਕ ਆ ਹਨਾ ਬਾਬਿਓ। ਚਲੋ ਬਾਬਿਓ, ਅੱਜ ਆਪਾਂ ਇੰਨੀ ਕੁ ਵੀਡੀਓ, ਕਿਉਂਕਿ ਅੱਜ ਵੀਡੀਓ ਬਣਾਉਣ ਦਾ ਹੀ ਮੂਡ ਹੈ ਨਹੀਂ ਸੀ। ਆਪਾਂ ਕਬੂਤਰ ਚਲੋ ਦੇਖ ਲਏ ਤੁਹਾਡੇ ਬਹਾਨੇ, ਨਾਲੇ ਮੈਂ ਆਪ ਦੇਖ ਲਿਆ, ਨਾਲੇ ਤੁਹਾਨੂੰ ਸ਼ੌਂਕ ਕਰਾਤਾ ਜਿਹੜੇ ਬੱਚੇ ਆਪਣੇ ਸਰ ਹੁੰਦੇ ਆ ਵੱਡੇ ਕਬੂਤਰਾਂ ਦਾ। ਤੇ ਦੱਸਿਓ ਕਿੱਦਾਂ ਦੇ ਕਬੂਤਰ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਸਾਰੇ ਹੀ ਭਰਾ ਕਮੈਂਟ ਕਰਿਆ ਕਰੋ ਵਧੀਆ ਵਧੀਆ ਘੈਂਟ ਘੈਂਟ, ਤੇ ਸ਼ੇਅਰ ਕਰਿਆ ਕਰੋ ਸਾਰੇ ਆਪਣੇ ਯਾਰਾਂ ਦੋਸਤਾਂ ਨਾਲ। ਤੇ ਮਿਲਦੇ ਆ ਬਾਬਿਓ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ।